ਇਹ ਦੁੱਖ ਹੈ, ਤਕਲੀਫ ਹੈ। ਅੱਜ ਇਹ ਬੈਂਡ ਜਿਹੜਾ ਇੱਥੇ ਪਹੁੰਚਿਆ ਹੋਇਆ, ਇਹ ਨਗਰ ਨਿਗਮ ਲੁਧਿਆਣਾ ਨੂੰ, ਕਾਰਪੋਰੇਸ਼ਨ ਨੂੰ ਅੱਜ ਜਗਾਉਣ ਲਈ ਇੱਥੇ ਪਹੁੰਚੇ ਆ। ਇੱਕ ਇੰਸਪੈਕਟਰ ਜਿਹਦੀ ਕੰਪਲੇਂਟ ਬੀਤੇ ਦਿਨੋਂ ਵੀ ਕੀਤੀ, ਉਸ ਤੋਂ ਪਹਿਲਾਂ ਵੀ ਉਹਦੀ ਕੰਪਲੇਂਟ ਵਿਜੀਲੈਂਸ ਆਲਰੇਡੀ ਇੱਕ ਸੌ ਬਵੰਜਾ ਨਜਾਇਜ਼ ਬਿਲਡਿੰਗਾਂ ਦੀ ਕੰਪਲੇਂਟ ਉਸ ਇੰਸਪੈਕਟਰ ਦੇ ਖਿਲਾਫ ਚੱਲਦੀ ਪਈ ਹੈ। ਇੰਸਪੈਕਟਰ ਦੇ ਖਿਲਾਫ ਆ ਡਾਇਰੀ ਨੰਬਰ ਇਲੀਗਲ ਬਿਲਡਿੰਗਾਂ ਦੇ ਵਿੱਚ ਇੱਕ ਸੌ ਸਤਾਰਾਂ ਚੁਰੰਜਾ ਲਗਾਇਆ ਗਿਆ। ਇਹ ਲਗਾਇਆ ਗਿਆ ਨਗਰ ਨਿਗਮ ਕਾਰਪੋਰੇਸ਼ਨ ਵੱਲੋਂ। ਉਸ ਤੋਂ ਬਾਅਦ ਲੋਕਲ ਬਾਡੀ ਸੈਕਟਰੀ ਵੱਲੋਂ ਜਦੋਂ ਕੰਪਲੇਂਟ ਇਹਨੂੰ ਦਿੱਤੀ ਗਈ ਤਾਂ ਉਹਨਾਂ ਵੱਲੋਂ ਡਾਇਰੀ ਨੰਬਰ ਲਗਾਇਆ ਗਿਆ ਚੁਰਾਸੀ ਅਠਤਾਲੀ। ਫਿਰ ਵਿਜੀਲੈਂਸ ਸੀਵੀਓ ਵੱਲੋਂ ਡਾਇਰੀ ਨੰਬਰ ਲਗਾਇਆ ਗਿਆ ਚੌਂਤੀ ਤਰੇਹਠ। ਆ ਤੁਸੀਂ ਦੇਖ ਸਕਦੇ ਹੋ, ਡਾਇਰੈਕਟਰ ਵੱਲੋਂ, ਲੋਕਲ ਬਾਡੀ ਦੇ ਜਿਹੜੇ ਡਾਇਰੈਕਟਰ ਸਾਹਿਬ ਹੈ, ਉਹਨਾਂ ਵੱਲੋਂ ਡਾਇਰੀ ਨੰਬਰ ਲਗਾਇਆ ਗਿਆ ਤਿਰਾਨਵੇਂ ਛੱਬੀ। ਚਲੋ ਮੰਨ ਲੈਂਦੇ ਆ ਕਿ ਹਾਲੇ ਤੱਕ ਜਾਂਚ ਚੱਲਦੀ ਪਈ ਹੈ, ਲੇਕਿਨ ਜਾਂਚ ਚੱਲਣ ਦੇ ਦੌਰਾਨ ਵੀ ਉਸ ਇੰਸਪੈਕਟਰ ਨੂੰ ਸਸਪੈਂਡ ਕਰਨ ਦੀ ਬਜਾਏ, ਉਸ ਇੰਸਪੈਕਟਰ ਤੋਂ ਤਿੰਨ ਜ਼ੋਨਾਂ ਦਾ ਚਾਰਜ ਦੀ ਬਜਾਏ ਤਿੰਨ ਜ਼ੋਨਾਂ ਦਾ ਚਾਰਜ ਦੀ ਬਜਾਏ ਉਸ ਇੰਸਪੈਕਟਰ ਦੇ ਕੋਲੋਂ ਦੋ ਜ਼ੋਨਾਂ ਦਾ ਚਾਰਜ ਖੋਹ ਲਿੱਤਾ ਗਿਆ, ਜਦਕਿ ਉਹਨੂੰ ਸਸਪੈਂਡ ਕਰਨਾ ਚਾਹੀਦਾ ਸੀ। ਦੋਸਤ, ਅੱਜ ਅਸੀਂ ਸਾਰੇ ਜਣੇ ਜ਼ੋਨ ਡੀ ਦੇ ਬਾਹਰ ਜਿਹੜੇ ਖੜੇ ਆ, ਇਹ ਲੁਧਿਆਣੇ ਸ਼ਹਿਰ ਦੇ ਉਹ ਨਾਗਰਿਕ ਹੈ ਜਿਹੜੇ ਅੱਜ ਖੁਸ਼ੀ ਦੇ ਵਿੱਚ ਬੈਂਡ ਨਹੀਂ ਇੱਥੇ ਵਜਾ ਰਹੇ। ਇਹ ਦੁੱਖ ਹੈ, ਤਕਲੀਫ ਹੈ। ਅੱਜ ਇਹ ਬੈਂਡ ਜਿਹੜਾ ਇੱਥੇ ਪਹੁੰਚਿਆ ਹੋਇਆ, ਇਹ ਨਗਰ ਨਿਗਮ ਲੁਧਿਆਣਾ ਨੂੰ, ਕਾਰਪੋਰੇਸ਼ਨ ਨੂੰ ਅੱਜ ਜਗਾਉਣ ਲਈ ਇੱਥੇ ਪਹੁੰਚੇ ਆ। ਅੱਜ ਅਸੀਂ ਕਮਿਸ਼ਨਰ ਸਾਹਿਬ ਨੂੰ ਇੱਕ ਮੈਮੋਰੈਂਡਮ ਦੇਣ ਆਏ ਆ ਕਿ ਕਮਿਸ਼ਨਰ ਸਾਹਿਬ, ਤੁਹਾਡੇ ਨਗਰ ਨਿਗਮ ਕਾਰਪੋਰੇਸ਼ਨ ਦੇ ਇਹ ਜ਼ੋਨ ਦੇ ਵਿੱਚ ਇੱਕ ਇੰਸਪੈਕਟਰ ਜਿਹਦੀ ਕੰਪਲੇਂਟ ਬੀਤੇ ਦਿਨੋਂ ਵੀ ਕੀਤੀ, ਉਸ ਤੋਂ ਪਹਿਲਾਂ ਵੀ ਉਹਦੀ ਕੰਪਲੇਂਟ ਵਿਜੀਲੈਂਸ ਆਲਰੇਡੀ ਇੱਕ ਸੌ ਬਵੰਜਾ ਨਜਾਇਜ਼ ਬਿਲਡਿੰਗਾਂ ਦੀ ਕੰਪਲੇਂਟ ਉਸ ਇੰਸਪੈਕਟਰ ਦੇ ਖਿਲਾਫ ਚੱਲਦੀ ਪਈ ਹੈ। ਆ ਤੁਸੀਂ ਦੇਖ ਸਕਦੇ ਹੋ, ਆ ਮੇਰੇ ਹੱਥ ਵਿੱਚ ਜਿਹੜੇ ਡਾਕੂਮੈਂਟਸ ਹੈਗੇ ਆ, ਆ ਸਾਰੇ ਡਾਕੂਮੈਂਟਸ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ। ਆ ਤੁਸੀਂ ਦੇਖੋ, ਇਸ ਤੋਂ ਪਹਿਲਾਂ ਇਸੇ ਇੰਸਪੈਕਟਰ ਦੇ ਖਿਲਾਫ ਆ ਡਾਇਰੀ ਨੰਬਰ ਇਲੀਗਲ ਬਿਲਡਿੰਗਾਂ ਦੇ ਵਿੱਚ ਇੱਕ ਸੌ ਸਤਾਰਾਂ ਚੁਰੰਜਾ ਲਗਾਇਆ ਗਿਆ। ਇਹ ਲਗਾਇਆ ਗਿਆ ਨਗਰ ਨਿਗਮ ਕਾਰਪੋਰੇਸ਼ਨ ਵੱਲੋਂ। ਉਸ ਤੋਂ ਬਾਅਦ ਲੋਕਲ ਬਾਡੀ ਸੈਕਟਰੀ ਵੱਲੋਂ ਜਦੋਂ ਕੰਪਲੇਂਟ ਇਹਨੂੰ ਦਿੱਤੀ ਗਈ ਤਾਂ ਉਹਨਾਂ ਵੱਲੋਂ ਡਾਇਰੀ ਨੰਬਰ ਲਗਾਇਆ ਗਿਆ ਚੁਰਾਸੀ ਅਠਤਾਲੀ। ਫਿਰ ਵਿਜੀਲੈਂਸ ਸੀਵੀਓ ਵੱਲੋਂ ਡਾਇਰੀ ਨੰਬਰ ਲਗਾਇਆ ਗਿਆ ਚੌਂਤੀ ਤਰੇਹਠ। ਆ ਤੁਸੀਂ ਦੇਖ ਸਕਦੇ ਹੋ, ਡਾਇਰੈਕਟਰ ਵੱਲੋਂ, ਲੋਕਲ ਬਾਡੀ ਦੇ ਜਿਹੜੇ ਡਾਇਰੈਕਟਰ ਸਾਹਿਬ ਹੈ, ਉਹਨਾਂ ਵੱਲੋਂ ਡਾਇਰੀ ਨੰਬਰ ਲਗਾਇਆ ਗਿਆ ਤਿਰਾਨਵੇਂ ਛੱਬੀ। ਸੋ ਇਹ ਕੰਪਲੇਂਟਾਂ ਇੱਕੋ ਇੱਕ ਨਗਰ ਨਿਗਮ ਕਾਰਪੋਰੇਸ਼ਨ ਦਾ ਜਿਹੜਾ, ਚਲੋ ਮੰਨ ਲੈਂਦੇ ਆ ਕਿ ਹਾਲੇ ਤੱਕ ਜਾਂਚ ਚੱਲਦੀ ਪਈ ਹੈ, ਲੇਕਿਨ ਜਾਂਚ ਚੱਲਣ ਦੇ ਦੌਰਾਨ ਵੀ ਉਸ ਇੰਸਪੈਕਟਰ ਨੂੰ ਸਸਪੈਂਡ ਕਰਨ ਦੀ ਬਜਾਏ, ਉਸ ਇੰਸਪੈਕਟਰ ਤੋਂ ਤਿੰਨ ਜ਼ੋਨਾਂ ਦਾ ਚਾਰਜ ਦੀ ਬਜਾਏ ਤਿੰਨ ਜ਼ੋਨਾਂ ਦਾ ਚਾਰਜ ਦੀ ਬਜਾਏ ਉਸ ਇੰਸਪੈਕਟਰ ਦੇ ਕੋਲੋਂ ਦੋ ਜ਼ੋਨਾਂ ਦਾ ਚਾਰਜ ਖੋਹ ਲਿੱਤਾ ਗਿਆ, ਜਦਕਿ ਉਹਨੂੰ ਸਸਪੈਂਡ ਕਰਨਾ ਚਾਹੀਦਾ ਸੀਗਾ। ਇੱਕ ਜ਼ੋਨ ਦਾ ਚਾਰਜ ਦੇ ਦੇਣਾ, ਦੋ ਦਾ ਖੋਹ ਲੈਣਾ, ਇਹ ਉਹਨੂੰ ਬਚਾਉਣਾ ਵੈ ਜਾਂ ਉਹਨੂੰ ਸਜ਼ਾ ਵੈ? ਮੇਰੇ ਹਿਸਾਬ ਦੇ ਨਾਲ ਤਾਂ ਉਹਨੂੰ ਬਚਾਉਣਾ ਵੈ। ਆਖਿਰ ਕੌਣ ਬਚਾਉਣਾ ਚਾਹੁੰਦਾ ਵੈ ਉਸ ਭ੍ਰਸ਼ਟ ਇੰਸਪੈਕਟਰ ਨੂੰ? ਉਹ ਇੰਸਪੈਕਟਰ ਨੂੰ ਬੜ੍ਹਾਵਾ ਦਿੱਤਾ ਜਾ ਰਿਹਾ ਹੈ ਔਰ ਇਸੇ ਬੜ੍ਹਾਵੇ ਦਾ ਨਤੀਜਾ ਵੈ ਕਿ ਅੱਜ ਇਹ ਦੁਕਾਨਦਾਰ ਇੱਥੇ ਇਕੱਠੇ ਹੋਏ ਹੋਏ ਹੈ। ਅੱਜ ਪਿੰਡੀ ਗਲੀ ਦੇ ਵਿੱਚ ਲੈ ਪਿੰਡੀ ਗਲੀ ਤੋਂ ਲੈ ਕੇ ਅੱਜ ਕਰੀਮਪੁਰਾ, ਅੱਜ ਮੋਚਪੁਰਾ, ਅੱਜ ਸਾਰੇ ਏਰੀਆ ਦੇ ਵਿੱਚ ਨਜਾਇਜ਼ ਬਿਲਡਿੰਗਾਂ ਉਸੇ ਇਕਲੌਤੇ ਇੰਸਪੈਕਟਰ ਦੇ ਏਰੀਆ ਦੇ ਵਿੱਚ ਬਣਦੀਆਂ ਪਈਆਂ ਵਾ। ਤੁਸੀਂ ਹੁਣ ਵੀ ਜਾ ਕੇ ਦੇਖ ਲਓ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਆਪਣੇ ਨਗਰ ਨਿਗਮ ਦੇ ਆਦਰਨੀਏ ਕਮਿਸ਼ਨਰ ਅਦਿੱਤਿਆ ਡੈਚਵਾਲ ਸਾਹਿਬ ਤੋਂ ਕਿ ਡੈਚਵਾਲ ਸਾਹਿਬ, ਐਫ ਏ ਆਰ ਕੀ ਹੁੰਦਾ? ਐਫ ਏ ਆਰ ਜੇ ਨਹੀਂ ਪਤਾ ਨਗਰ ਨਿਗਮ ਤੋਂ, ਮੈਂ ਦੱਸ ਦਿੰਦਾ। ਐਫ ਏ ਆਰ ਦਾ ਮਤਲਬ ਹੁੰਦਾ ਫਲੋਰ ਏਰੀਆ ਰੇਸ਼ੋ। ਜੀ ਹਾਂ, ਫਲੋਰ ਏਰੀਆ ਰੇਸ਼ੋ। ਨਗਰ ਨਿਗਮ ਦੀ ਧਾਰਾ ਉੱਨੀ ਸੌ ਛਿਹੱਤਰ ਦੀ ਐਕਟ ਦੇ ਹਿਸਾਬ ਦੇ ਨਾਲ F A R F A R ਯਾਨੀ ਕਿ ਇੱਕ ਸੌ ਪੱਚੀ ਗੱਜ ਤੋਂ ਘੱਟ ਜੇ ਕੋਈ ਬਿਲਡਿੰਗ ਬਣਦੀ ਪਈ ਹੈ, ਇੱਕ ਸੌ ਪੱਚੀ ਗੱਜ ਤੋਂ ਘੱਟ ਜੇ ਕੋਈ ਬਿਲਡਿੰਗ ਬਣਦੀ ਪਈ ਹੈਗੀ ਹੈ, ਤਾਂ ਉਹ ਮੰਜ਼ਲ, ਉਹ ਬਿਲਡਿੰਗ ਸਿਰਫ ਔਰ ਸਿਰਫ ਡੇਢ ਮੰਜ਼ਲ ਬਣ ਸਕਦੀ ਹੈ। ਲੇਕਿਨ ਅਸੀਂ ਜਿਹੜੀ ਬਿਲਡਿੰਗਾਂ ਦੀ ਕੰਪਲੇਂਟਾਂ ਕਰਦੇ ਪਏ ਆ, ਇਹ ਚਾਰ ਚਾਰ ਪੰਜ ਪੰਜ ਮੰਜ਼ਲਾ ਬਿਲਡਿੰਗਾਂ ਬਣਦੀਆਂ ਪਈਆਂ। ਸੋਚ ਕੇ ਦੇਖੋ, ਸ਼ਹਿਰ ਦਾ ਏਰੀਆ ਵਾ, ਇੱਕ ਸੌ ਪੱਚੀ ਤੋਂ ਉੱਪਰ ਜ਼ਿਆਦਾ ਏਰੀਆ ਦੀ ਦੁਕਾਨਾਂ ਬਿਲਡਿੰਗਾਂ ਹੈ ਹੀ ਨਹੀਂ ਹੈ। ਤੇ ਜੇ ਇੱਕ ਸੌ ਪੱਚੀ ਤੋਂ ਜ਼ਿਆਦਾ ਏਰੀਆ ਦੀ ਬਿਲਡਿੰਗ ਕੋਈ ਬਣਦੀ ਹੈ ਤਾਂ ਉਹਨੂੰ ਘੱਟੋ ਘੱਟ ਪੰਦਰਾਂ ਫੁੱਟ ਫਰੰਟ ਤੋਂ, ਫਰੰਟ ਸਾਈਡ ਲਾਈਨ ਜਿਹਨੂੰ ਕਹਿੰਦੇ ਆ, ਫਰੰਟ ਸਾਈਡ ਲਾਈਨ ਛੱਡਣੀ ਪੈਂਦੀ ਹੈ। ਕੀ ਛੱਡਦੇ ਪਏ ਹੈ? ਮੈਂ ਪੁੱਛਣਾ ਚਾਹੁੰਦਾ ਪ੍ਰਵੀਨ ਸਿੰਗਲਾ ਜੀ ਨੂੰ, ਮੈਂ ਪੁੱਛਣਾ ਚਾਹੁੰਦਾ ਬੇਦੀ ਸਾਹਿਬ ਨੂੰ, ਏਟੀਪੀ ਸਾਹਿਬ ਨੂੰ, ਮੈਂ ਪੁੱਛਣਾ ਚਾਹੁੰਦਾ ਇਸ ਮਹਾਨ ਇੰਸਪੈਕਟਰ ਨੂੰ ਜਿਹੜਾ ਇਲੀਗਲ ਬਿਲਡਿੰਗਾਂ ਬਣਾਉਂਦਾ ਪਿਆ। ਕਈ ਚੈਨਲਾਂ ਤੇ ਪਿਛਲੇ ਹਫਤੇ ਹੜੇ ਕੁਝ ਬਿਲਡਿੰਗਾਂ ਦਾ ਉਹਨਾਂ ਨੇ ਉਜਾਗਰ ਕੀਤਾ, ਔਰ ਫੇਰ ਹੁਣ ਅੱਜ ਫੇਰ ਹੁਣ ਕਦੀ ਕਿਸੇ ਏਰੀਏ 'ਚ, ਕਦੀ ਕਿਸੇ ਏਰੀਏ 'ਚ, ਕਦੀ ਕਿਸੇ ਏਰੀਏ 'ਚ, ਲੇਕਿਨ ਇੰਸਪੈਕਟਰ ਇੱਕੋ ਹੀ ਹੈ, ਨਵਨੀਤ ਖੋਖਰ, ਜਿਹਦੇ ਏਰੀਏ 'ਚ ਨਜਾਇਜ਼ ਬਿਲਡਿੰਗਾਂ ਬਣਦੀਆਂ ਪਈਆਂ ਵਾ। ਸੋ ਅੱਜ ਅਸੀਂ ਇੱਥੇ ਪਹੁੰਚੇ ਹਾਂ ਨਗਰ ਨਿਗਮ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਮੈਮੋਰੈਂਡਮ ਦੇਣ ਵਾਸਤੇ ਕਿ ਜੇ ਨਗਰ ਨਿਗਮ ਕਾਰਪੋਰੇਸ਼ਨ ਦੇ ਇੱਕ ਇੰਸਪੈਕਟਰ ਨੇ ਬੀਤੇ ਵੀ ਦਿਨੋਂ, ਮੈਨੂੰ ਹਾਲੇ ਤੱਕ ਯਾਦ ਹੈ ਕਿ ਇੱਕ ਇੰਸਪੈਕਟਰ ਨੇ ਅੱਜ ਤੋਂ ਕੁਝ ਮਹੀਨੇ ਪਹਿਲਾਂ ਨਗਰ ਨਿਗਮ ਕਾਰਪੋਰੇਸ਼ਨ ਦੇ ਬਿਲਡਿੰਗ ਪਲਾਨ ਦੇ ਇੰਸਪੈਕਟਰ ਨੇ ਇੱਕ ਗਲਤ ਰਸੀਦ ਕੱਟਤੀ, ਪਤਾ ਨਹੀਂ ਕੱਟੀ ਵੀ ਹੈ ਨਹੀਂ ਕੱਟੀ, ਲੇਕਿਨ ਉਹਨੂੰ ਚਾਰ ਮਹੀਨੇ ਵਾਸਤੇ ਇੱਥੇ ਅੰਦਰ ਦਫ਼ਤਰ ਦੇ ਵਿੱਚ ਬਿਠਾਤਾ ਗਿਆ। ਜੇ ਉਸ ਇੰਸਪੈਕਟਰ ਨੂੰ ਜਿਹਨੇ ਰਸੀਦ ਕੱਟੀ ਜਾਂ ਨਹੀਂ ਕੱਟੀ ਚਾਰ ਮਹੀਨੇ ਦਫ਼ਤਰ ਬਿਠਾਇਆ ਜਾ ਸਕਦਾ, ਤਾਂ ਇੰਸਪੈਕਟਰ ਤਾਂ ਨਜਾਇਜ਼ ਹੋਟਲ ਬਣਾਉਂਦਾ ਪਿਆ, ਬਿਲਡਿੰਗਾਂ ਬਣਾਉਂਦਾ ਪਿਆ ਵਾ। ਆਹ ਸਬੂਤ ਤੁਹਾਡੇ ਸਾਹਮਣੇ ਹੈ, ਕੰਪਲੇਂਟਾਂ ਤੁਹਾਡੇ ਸਾਹਮਣੇ ਹੈ, ਲੇਕਿਨ ਉਸ ਦੇ ਬਾਵਜੂਦ ਉਹਨੂੰ ਸਸਪੈਂਡ ਕਰਨ ਦੀ ਬਜਾਏ, ਉਹਨੂੰ ਅੰਦਰ ਬਿਠਾਉਣ ਦੀ ਬਜਾਏ, ਉਹਦੇ ਤੇ ਕਾਰਵਾਈ ਕਰਨ ਦੀ ਬਜਾਏ ਉਹਨੂੰ ਜਵਾਈ ਕਿਉਂ ਬਣਾਇਆ ਹੋਇਆ ਵਾ ਨਗਰ ਨਿਗਮ? ਸਿੱਧੇ ਤੌਰ ਤੇ ਹੈ ਕਿ ਉਹਨੂੰ ਬਚਾਇਆ ਜਾ ਰਿਹਾ ਹੈ। ਕੌਣ ਹੈ ਬਚਾਉਣ ਵਾਲਾ?
ਐਮਐਲਏ ਸਾਹਿਬ ਕੋਲ ਗਏ ਸੀ ਕਦੇ?
ਦੇਖੋ, ਐਮਐਲਏ ਸਾਹਿਬ ਕੋਲ ਮੈਂ ਤਾਂ ਨਹੀਂ ਗਿਆ, ਲੇਕਿਨ ਆਵਾਜ਼ਾਂ ਮੈਨੂੰ ਹਾਲੇ ਤੱਕ ਪਤਾ ਨਹੀਂ ਹੈ ਗਈਆਂ ਕਿ ਨਹੀਂ ਗਈਆਂ। ਲੇਕਿਨ ਹਾਂ, ਤੁਹਾਡੇ ਚੈਨਲ ਰਾਹੀਂ ਮੈਂ ਗੱਲ ਜ਼ਰੂਰ ਕਹਿਣਾ ਚਾਹਾਂਗਾ। ਮੈਂ ਅਸ਼ੋਕ ਪ੍ਰੈਸ਼ਰ ਪੱਪੀ ਐਮਐਲਏ ਸਾਹਿਬ ਨੂੰ ਪਿਛਲੇ ਪੱਚੀ ਤੀਹ ਸਾਲਾਂ ਤੋਂ ਜਾਣਦਾ, ਨਿਹਾਇਤ ਹੀ ਇਮਾਨਦਾਰ ਔਰ ਲੋਕਾਂ ਲਈ ਕੰਮ ਕਰਨ ਵਾਲਾ ਆਦਮੀ ਹੈ ਉਹ। ਮੈਂ ਲਿਖ ਕੇ ਕਾਗਜ਼ ਤੇ ਨਹੀਂ, ਮੈਂ ਸਟਾਂਪ ਤੇ ਲਿਖ ਕੇ ਦੇਣ ਨੂੰ ਤਿਆਰ ਹਾਂ। ਉਹਨਾਂ ਵਰਗਾ ਸ਼ਖਸ ਜਿਹੜਾ ਇਨਸਾਫ ਪਸੰਦ ਹੈ, ਜਿਹੜਾ ਨਜਾਇਜ਼ ਕੰਮ ਕਦੀ ਹੋਣ ਹੀ ਨਹੀਂ ਦਿੰਦਾ, ਨਾ ਹੋਣ ਦੇਗਾ, ਸ਼ਾਇਦ ਉਸ ਇਨਸਾਨ ਨੂੰ ਪਤਾ ਹੀ ਨਹੀਂ ਹੈਗਾ ਕਿ ਇਹ ਇੰਸਪੈਕਟਰ ਉਹਨਾਂ ਦੇ ਏਰੀਏ 'ਚ ਕਰਦਾ ਕੀ ਪਿਆ ਵਾ। ਬੀਤੇ ਦਿਨ ਹਰਿਆਣਾ 'ਚ ਇਲੈਕਸ਼ਨ ਸ਼ਾਇਦ ਉਹ ਬਾਹਰ ਹੋਣ ਜਿਸ ਦਿਨ, ਲੇਕਿਨ ਜਿਸ ਦਿਨ ਉਹਨਾਂ ਨੂੰ ਪਤਾ ਚੱਲ ਗਿਆ, ਅਸ਼ੋਕ ਪ੍ਰੈਸ਼ਰ ਪੱਪੀ ਜੀ ਨੇ, ਉਸ ਏਰੀਏ ਦੇ ਐਮਐਲਏ ਸਾਹਿਬ ਨੇ ਇਹ ਵੀਡੀਓ ਦੇਖ ਲਈ ਜਾਂ ਅਖਬਾਰ 'ਚ ਛਪੀ ਇਹ ਖਬਰ ਪੜ੍ਹ ਲਈ, ਤਾਂ ਉਸ ਇੰਸਪੈਕਟਰ ਦਾ ਮੈਂ ਫੇਰ ਕਹਿਣਾ, ਮੈਂ ਲਿਖ ਕੇ ਦੇਣਾ ਕੋਰੇ ਕਾਗਜ਼ ਦੇ ਉੱਤੇ, ਉਹ ਉਸ ਇੰਸਪੈਕਟਰ ਦਾ ਸਸਪੈਂਡ ਦਾ ਹੋਣ ਤੋਂ ਪਹਿਲੇ ਦਾ ਆਖਰੀ ਦਿਨ ਹੋਏਗਾ, ਕਿਉਂਕਿ ਉਸ ਏਰੀਏ ਦਾ ਐਮਐਲਏ ਨਜਾਇਜ਼ ਕੰਮ ਕਦੀ ਨਹੀਂ ਹੋਣ ਦੇਗਾ ਆਪਣੇ ਏਰੀਏ ਦੇ ਵਿੱਚ। ਔਰ ਇੱਕ ਗੱਲ ਹੋਰ ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਸਾਹਿਬ ਨੂੰ। ਭਗਵੰਤ ਮਾਨ ਸਾਹਿਬ, ਸੱਤ ਸੌ ਬਿਆਲੀ ਕਿਤੇ ਹੋਲਡਿੰਗ ਪੜੀ ਸੀ ਕਿ ਤੁਹਾਡੇ ਪੰਜਾਬ ਦੇ ਵਿੱਚ ਭ੍ਰਸ਼ਟਾਚਾਰੀ ਤੁਹਾਡੀ ਸਰਕਾਰ ਵੱਲੋਂ ਫੜੇ ਗਏ ਆ। ਤਰਤਾਲੀਵਾਂ ਅਸੀਂ ਫੜਾਨੇ ਪਏ ਆ, ਸਬੂਤ ਸਾਡੇ ਕੋਲ ਹੈ, ਲੇਕਿਨ ਅੱਜ ਨਗਰ ਨਿਗਮ ਕਾਰਪੋਰੇਸ਼ਨ ਦੇ ਅਧਿਕਾਰੀ ਉਹਨੂੰ ਬਚਾਉਣ ਲੱਗੇ ਹੋਏ, ਲੇਕਿਨ ਉਹ ਬਚੇਗਾ ਨਹੀਂ ਦੋਸਤ, ਕਿਉਂਕਿ ਮੇਰਾ ਵਕੀਲ, ਅਸੀਂ ਸਾਰੇ ਮਿਲ ਕੇ ਲੋਕਪਾਲ ਦੇ ਅਦਾਲਤ ਦੇ ਵਿੱਚ ਅਸੀਂ ਜਾਣ ਵਾਲੇ ਆ। ਤੇ ਇਹ ਕੰਪਲੇਂਟਾਂ, ਇਹ ਸਾਰੀਆਂ ਜਿਹੜੀਆਂ ਹੈਗੀਆਂ, ਇਹ ਡਾਇਰੀ ਨੰਬਰ, ਇਹ ਦਰਖਾਸਤਾਂ, ਇਹ ਜੋ ਜੋ ਅਸੀਂ ਦਿੱਤੀਆਂ ਹੋਈਆਂ ਵਾ, ਇਹ ਅਖਬਾਰ ਜਿਹੜੇ ਸੱਚ ਬੋਲਦੇ ਪਏ ਆ। ਖੁਦ ਪੁਰਾਣੇ ਕਮਿਸ਼ਨਰ ਸੰਦੀਪ ਰਿਸ਼ੀ ਜੀ ਨੇ ਮੰਨਿਆ, ਉਹਨਾਂ ਦਾ ਬਿਆਨ ਮੇਰੇ ਕੋਲ ਹੈਗਾ ਵਾ ਕਿ ਹਾਂ ਗੌਰਵ, ਅਸੀਂ ਜਾਂਚ ਕਰ ਲਈ ਹੈ, ਪ੍ਰਵੀਨ ਸਿੰਗਲਾ ਜੀ ਦੇ ਥਰੂ ਮੈਂ ਜਾਂਚ ਕਰਾਈ ਹੈ ਐਮਟੀਪੀ ਦੇ ਖਿਲਾਫ, ਉਹਦੇ ਵਿੱਚ ਉਹ ਦੋਸ਼ੀ ਪਾਇਆ ਗਿਆ ਵਾ ਤੇ ਅਸੀਂ ਇਸ ਦੋਸ਼ੀ ਇੰਸਪੈਕਟਰ ਨੂੰ ਬਖਸ਼ਾਂਗੇ ਨਹੀਂ। ਉਸ ਦੌਰਾਨ ਬਦਲੀ ਹੋ ਜਾਂਦੀ ਹੈ, ਨਵੇਂ ਆ ਜਾਂਦੇ ਹੈ ਕਮਿਸ਼ਨਰ ਸਾਹਿਬ, ਉਹਨਾਂ ਨੂੰ ਮਿਲਿਆ ਜਾਂਦਾ, ਉਹਨਾਂ ਨੂੰ ਵੀ ਦਰਖਾਸਤ ਦਿੱਤੀ ਜਾਂਦੀ ਹੈ। ਅੱਜ ਪੰਦਰਾਂ ਵੀਹ ਦਿਨ ਹੋ ਚੁੱਕੇ ਹੋਏ ਆ, ਲੇਕਿਨ ਜਾਂਚ ਦੇ ਨਾਮ ਤੇ ਗੋਂਗਲੂਆਂ ਮਿੱਟੀ ਝਾੜੀ ਹੈ। ਲੇਕਿਨ ਉਹ ਇੰਸਪੈਕਟਰ ਦਾ ਮਨੋਬਲ ਵੱਧਦਾ ਪੈ ਰਿਹਾ, ਉਹ ਮਨੋਬਲ ਵਧਣ ਦਾ ਨਤੀਜਾ ਵਾ ਕਿ ਅੱਜ ਇਹ ਲੋਕ ਇੱਥੇ ਦੁਬਾਰਾ ਖੜੇ ਆ, ਕਿਉਂਕਿ ਉਹ ਹੋਰ ਤੇ ਹੋਰ, ਹੋਰ ਤੇ ਹੋਰ ਨਜਾਇਜ਼ ਬਿਲਡਿੰਗਾਂ ਬਣਵਾਉਣ ਤੋਂ ਰੁਕਦਾ ਨਹੀਂ ਪਿਆ। ਅੱਜ ਉਹਨੇ ਸ਼ਹਿਰ ਵਾਲੇ ਏਰੀਏ ਦੀ ਯਹੀ ਤਹੀ ਫਿਰ ਕੇ ਰੱਖ ਦਿੱਤੀ ਹੋਈ ਹੈ, ਇੱਕੋ ਇੱਕ ਇੰਸਪੈਕਟਰ ਨਵਨੀਤ ਖੋਖਰ। ਮੈਂ ਜ਼ਿਆਦਾ ਕੁਛ ਨਾ ਬੋਲਦਾ ਹੋਇਆ, ਇੱਥੇ ਹੋਰ ਵੀ ਕਈ ਦੁਕਾਨਦਾਰ ਹੈਗੇ ਆ ਜਿਹੜੇ ਦੱਸਣਾ ਚਾਹੁੰਦੇ ਆ ਕਿ ਅੱਜ ਹਾਲਾਤ ਕੀ ਹੈ ਮੇਰੇ ਲੁਧਿਆਣੇ ਸ਼ਹਿਰ।
ਹਾਂਜੀ
ਹਾਂਜੀ ਸਰ। ਸਰ, ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਕਿਸ ਮੁੱਦੇ ਤੇ?
ਸਰ, ਨਾਲ ਆ ਜਾਓ ਪਲੀਜ਼, ਨਾਲ ਆ ਜਾਓ।
ਪ੍ਰੋਟੈਸਟ ਹੈ ਕਿ ਸਾਡੀ ਪਿੰਡੀ ਗਲੀ ਵਿੱਚ ਇੱਕ, ਕਿਉਂਕਿ ਸਭ ਨੂੰ ਪਤਾ ਹੈ ਕਿ ਪਿੰਡੀ ਗਲੀ ਕਿੰਨਾ ਕੰਜਸਟਡ ਏਰੀਆ ਹੈ, ਤੇ ਉੱਥੇ ਇੱਕ ਬਿਲਡਿੰਗ ਬਣ ਰਹੀ ਹੈ। ਮੈਂ ਨਾਮ ਨਹੀਂ ਲਵਾਂਗਾ, ਕਾਰਪੋਰੇਸ਼ਨ ਪਤਾ ਹੋਏਗਾ ਕਿਹੜੀ ਬਿਲਡਿੰਗ ਹੈ। ਇੱਕ, ਦੋ, ਤਿੰਨ, ਚੌਥੀ ਫਲੋਰ ਤੱਕ ਉਹ ਪਹੁੰਚ ਚੁੱਕੇ ਹੈ ਔਰ ਜਿਨ੍ਹਾਂ ਦਾ ਬੇਸ ਕੁਛ ਵੀ ਨਹੀਂ ਹੈ। ਕੋਈ ਵੀ ਪਿੱਲਰ ਕਿਸੇ ਵੇਲੇ ਹਿੱਲ ਸਕਦਾ, ਕੋਈ ਵੀ ਉਹ ਬਿਲਡਿੰਗ ਕਿਸੇ ਟਾਈਮ ਵੀ ਗਿਰੇਗੀ ਤਾਂ ਉਹਦੇ ਨਾਲ ਸਾਡੀ ਜਿਹੜੀ ਥੱਲੇ ਦੁਕਾਨਾਂ ਨੇ ਉਹਨਾਂ ਦਾ ਤੇ ਸਾਡੀ ਪਿੰਡੀ ਗਲੀ ਦਾ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਔਰ ਅਸੀਂ ਇਸੇ ਵਾਸਤੇ ਸਾਰੇ ਇਕੱਠੇ ਹੋ ਕੇ ਕਮਿਸ਼ਨਰ ਸਾਹਿਬ ਰਿਕੁਐਸਟ ਕਰਾਇਆ ਕਿ ਉਸ ਬਿਲਡਿੰਗ ਦੀ ਉਸਾਰੀ ਜਲਦ ਤੋਂ ਜਲਦ ਰੋਕੀ ਜਾਏ ਤੇ ਸਾਡੇ ਆਮ ਜਨਤਾ, ਸਾਡੇ ਦੁਕਾਨਦਾਰਾਂ ਦੀ ਜਾਨ ਮਾਲ ਦੀ ਰਾਖੀ ਕੀਤੀ।